ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ gondara, ਜ਼ਿਲ੍ਹਾ ਬਾਈ ਇਹਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ। ਬਾਈ ਤੋਂ ਅੱਗੇ, ਪੁੱਛਦੇ ਹਾਂ ਅੱਗੇ ਦੀ ਜਾਣਕਾਰੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਵੀਰ ਆਪਣਾ?
ਨਾਮ ਗੁਰਵਿੰਦਰ ਸਿੰਘ ਜੀ।
ਵੀਰ ਆਪਣੇ ਘਰ ਆਉਣਾ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਪਿੰਡ gondara ਜੀ, ਜੈਤੋ ਤਹਿਸੀਲ, ਫਰੀਦਕੋਟ ਜ਼ਿਲ੍ਹਾ ਜੀ।
ਹਾਂਜੀ,
ਆਪਣੇ ਘਰ ਦੇ ਸਾਹਮਣੇ ਬਿਲਕੁਲ ਸਰਕਾਰੀ ਸਕੂਲ ਹੈ ਜੀ ਤੇ ਮੇਨ ਰੋਡ ਤੇ ਆਪਣਾ ਘਰ ਰਹਿ ਗਿਆ ਜੀ।
ਠੀਕ ਹੈ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਵੀਰ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ?
ਬਹੁਤ ਵਧੀਆ ਰਿਸਪਾਂਸ ਰਿਹਾ ਜੀ।
ਠੀਕ, ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਏ?
ਅੱਧੇ ਘੰਟੇ 'ਚ ਦੋਵੇਂ ਗਾਵਾਂ ਵਿਕ ਗਈਆਂ ਜੀ।
ਠੀਕ ਹੋਈ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ?
ਅੱਜ ਆਪਣੇ ਕੋਲ ਦੋ ਕੱਟੀਆਂ ਜੀ ਤੇ ਇੱਕ ਵੈੜ ਹੈ ਜੀ।
ਹਾਂਜੀ, ਠੀਕ ਹੋਈ। ਦੱਸੋ ਸਾਹਮਣੇ ਖੜੀ ਕੱਟੀ ਦੀ ਕੀ ਡਿਟੇਲ ਹੈ ਜੀ?
ਇਹਦੀ ਇੱਕ ਸਾਲ ਉਮਰ ਹੈ ਜੀ।
ਇੱਕ ਸਾਲ ਉਮਰ ਆ। ਠੀਕ ਹੋਈ।
ਠੀਕ ਹੈ ਜੀ, ਆਪਾਂ ਨੂੰ ਇਹਦੇ ਕੋਈ ਮਤਲਬ ਪਤਾ ਨਹੀਂ ਗਾ, ਆਪਾਂ ਇਸੇ ਤਰ੍ਹਾਂ ਹੀ ਖਰੀਦੀ ਆ।
ਅੱਛਾ, ਮਾਂ ਦੇ ਦੁੱਧ ਦਾ ਰਿਕਾਰਡ ਨਹੀਂ ਪਤਾ ਹੈ।
ਆਪਾਂ ਨੂੰ ਕੁਛ ਨਹੀਂ ਪਤਾ ਜੀ, ਐਵੇਂ ਗਲਤ ਫਲਤ ਬੋਲਣ ਨਾਲੋਂ ਤੁਸੀਂ, ਪਰ ਥਣ ਦੀ ਕੁਆਲਿਟੀ ਵੇਖਣ ਵਾਲੀ ਆ ਕੱਟੀ ਦੀ।
ਠੀਕ। ਹਾਂਜੀ, ਝੋਲੀ ਬਹੁਤ ਚੰਗੀ ਆ ਬਾਈ।
ਥਣ ਥਣ ਇਹੋ ਜਿਹਾ ਕਿਸੇ ਵਿਰਲੀ ਕੱਟੀ ਨੂੰ ਲੱਗਦਾ ਜੀ, ਤੁਸੀਂ ਦੇਖ ਸਕਦੇ ਹੋ।
ਠੀਕ, ਝੋਲੀ ਬਹੁਤ ਚੰਗੀ ਆ ਬਾਈ।
ਬਾਕੀ ਪੂਛ ਬਿਲਕੁਲ ਆਈਂ ਵਾਲਾ ਆ ਜਾਂਦਾ ਜੀ ਹੱਥ 'ਚ।
ਠੀਕ ਹੈ ਜੀ, ਝੋਲੀ ਬਹੁਤ ਚੰਗੀ ਆ ਵੀਰੇ, ਦੇਖ ਸਕਦੇ ਹੋ। ਮਾੜੀ ਕੱਢ ਲਓ ਬਾਹਰ ਇਹਨੂੰ। ਥਣਾਂ ਦੀ ਕੁਆਲਿਟੀ ਵੀਰੇ ਵਾਕਈ ਬਹੁਤ ਜ਼ਿਆਦਾ ਸ਼ਾਨਦਾਰ ਆ। ਚੰਗੀ ਝੋਲੀ ਆ ਕੱਟੀ ਦੀ, ਸਾਲ ਕੁ ਦੀ ਉਮਰ ਆ ਬਾਈਆਂ ਦਾ।
ਬਾਕੀ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸਿੰਗ ਬਿਲਕੁਲ ਨਾਲ ਲਾ ਚੁੱਕੀ ਹੈ।
ਠੀਕ ਹੈ ਜੀ, ਮੂੰਹ ਮੱਥੇ ਦੀ ਚੰਗੀ ਆ ਵੀਰੇ, ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ ਤੁਸੀਂ। ਆ ਜਾਓ ਬਾਈ ਜੀ। ਕੱਟੀ ਦੀ ਕੁਆਲਿਟੀ ਸ਼ਾਨਦਾਰ ਆ। ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਆਪਾਂ ਇਹਦਾ ਗਿਆਰਾਂ ਹਜ਼ਾਰ ਰੁਪਏ ਬਿਲਕੁਲ ਫਿਕਸ ਰੇਟ ਆ ਜੀ।
ਠੀਕ ਹੋਈ, ਗਿਆਰਾਂ ਹਜ਼ਾਰ ਪੂਰਾ ਫਿਕਸ ਰੇਟ ਆ।
ਹਾਂਜੀ,
ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ, ਕੱਟੀ ਦੀ ਕੀ ਡਿਟੇਲ ਹੈ ਜੀ?
ਇਹ ਕੱਟੀ ਦੀ ਉਮਰ ਪੰਦਰਾਂ ਮਹੀਨੇ ਹੈ ਜੀ।
ਠੀਕ ਹੋ ਜੀ।
ਇਹ ਆਪਣੇ ਇਹਦੀ ਮਾਂ ਦਾ ਰਿਕਾਰਡ ਸਾਢੇ ਤੇਰਾਂ ਕਿਲੋ ਦਾ ਦੁੱਧ ਦਾ ਜੀ ਦੂਜੇ ਸੂਏ ਦਾ।
ਠੀਕ ਹੋ। ਇਹ ਵੀਰੇ ਘਰ ਦੀ ਕੱਟੀ ਹੈ ਕਿ?
ਨਹੀਂ, ਆਪਾਂ ਖਰੀਦੀ ਆ ਜੀ।
ਠੀਕ ਹੈ।
ਇਹਦੀ ਮਾਂ ਨਾਲ ਕੋਈ ਇਹਦਾ ਡੀ ਐਨ ਏ ਟੈਸਟ ਕਰਾਉਣਾ ਚਾਹਵੇ ਉਹ ਵੀ ਕਰਾ ਸਕਦਾ।
ਹਾਂਜੀ,
ਹੁਣ ਇਹਦੀ ਮਾਂ ਸੱਤ ਮਹੀਨਿਆਂ ਦੀ ਗੱਭਣ ਹੈ ਜੀ, ਸੱਤ ਕਿਲੋ ਹੀ ਦੁੱਧ ਆ ਜੀ ਹੁਣ।
ਠੀਕ ਹੈ। ਠੀਕ ਹੋ ਜੀ।
ਹਾਂਜੀ, ਤੇ ਇਹ ਖੁਦ ਅਠਾਸੀ ਚੌਂਹਠ ਦੀ ਹੈ ਜੀ।
ਇਹਦੀ ਪੰਦਰਾਂ ਮਹੀਨੇ ਉਮਰ ਆ, ਤੁਸੀਂ ਵੇਖ ਸਕਦੇ ਹੋ। ਠੀਕ ਹੋ ਜੀ, ਮੂੰਹ ਮੱਥੇ ਦੀ ਚੰਗੀ ਆ, ਵੇਖ ਸਕਦੇ ਹੋ ਬਈ
ਹਾਂਜੀ, ਕੋਈ ਆਪਾਂ ਨੂੰ ਹੁਣ ਇਹਦੀ ਮਾਂ ਦੇਖਣੀ ਚਾਹਵੇ, ਕੋਈ ਦੁੱਧ ਚੋਣਾ ਚਾਹਵੇ, ਉਹ ਵੀ ਆਪਾਂ ਚਵਾ ਸਕਦੇ ਹਾਂ।
ਬੜੀ। ਠੀਕ ਹੈ। ਥੋੜ੍ਹਾ ਪਸ਼ੂ ਡਰਦਾ ਬਾਈ ਕੈਮਰੇ ਤੋਂ।
ਬਾਕੀ ਇਹਦਾ ਪਲੀ ਪੁਲੀ ਬਹੁਤ ਹੈ ਜੀ ਕੱਟੀ, ਥੋੜ੍ਹੇ ਟਾਈਮ 'ਚ ਗੱਭਣ ਹੋ ਜੂਗੀ। ਝੋਲੀ ਝਾਲੀ ਤੁਸੀਂ ਦੇਖ ਸਕਦੇ ਜੀ।
ਝੋਲੀ ਦੇਖ ਲਓ ਬਾਈ, ਥੋੜ੍ਹਾ ਪਸ਼ੂ ਡਰ ਜਾਂਦਾ ਕੈਮਰੇ ਤੋਂ। ਚੰਗੀ ਝੋਲੀ ਹੈ ਬਾਈ, ਚੰਗਾ ਥਣ ਆ। ਕੱਢ ਲਓ ਬਾਹਰ ਇਹਨੂੰ ਵੀ, ਤੋਰ ਕੇ ਵਿਖਾ ਦਈਏ। ਦੇਖ ਸਕਦੇ ਹੋ ਬਾਈ, ਦੇਖ ਸਕਦੇ ਹੋ ਬਾਈ, ਤੋਰਾ ਵੇਖ ਸਕਦੇ ਹੋ। ਆ ਜਾਓ ਬਾਈ ਜੀ, ਆ ਜਾਓ। ਥੋੜ੍ਹਾ ਪਸ਼ੂ ਬਾਈ ਡਰਦਾ ਕੈਮਰੇ ਤੋਂ।
ਕੀ ਡਿਮਾਂਡ ਕਰਦੇ ਆ ਆਪਾਂ ਬਾਈ ਇਹਦੀ?
ਇਹਦਾ ਆਪਾਂ ਜੀ ਸੋਲਾਂ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਇਹਦੇ ਚੋਂ ਆਪਾਂ ਮਾਣ ਤਾਣ ਕਰਦੇ ਆ।
ਮੌਕੇ ਤੇ ਠੀਕ ਹੈ ਜੀ।
ਇਹਦਾ ਬਾਕੀ ਥਣ ਥੁਣ ਬਹੁਤ ਚੰਗੇ। ਇਹਦੀ ਮਾਂ ਬਹੁਤ ਵੱਡੇ ਕੱਦ ਕਾਠ ਦੀ ਹੈ, ਯਾਨੀ ਜੀ ਪੂਰੀ ਨਿੱਗਰ ਮੱਝ ਦੀ ਇਹ ਕੱਟੀ ਆ ਅੱਗੇ।
ਠੀਕ ਹੈ ਜੀ।
ਸੀਮਨ ਅਠਾਸੀ ਚੌਂਹਠ ਦੀ ਹੈ ਖੁਦ ਆ ਜੀ, ਤੇ ਅੱਗੇ ਬਾਕੀ ਦੋ ਤਿੰਨ ਮਹੀਨੇ ਤੇ ਗੱਭਣ ਹੋਈ।
ਠੀਕ ਹੈ ਜੀ। ਠੀਕ ਹੈ ਜੀ। ਲਾਸਟ ਨਾਗਲ ਲਈ ਆ ਜਾਓ, ਕੀ ਹੈ ਜੀ ਆਪਣੇ ਕੋਲ?
ਇਹ ਵੈੜ ਨੇ ਦੂਜੇ ਸੂਏ ਸੂਣਾ ਜੀ, ਦਸ ਤੋਂ ਪੰਦਰਾਂ ਦਿਨ ਲਊਗੀ ਇਹ, ਇੱਕੋ ਦਮ ਹੀ ਲੇਵਾ ਬਣਾਊਗੀ।
ਦੂਜੇ ਸੂਏ ਸੂਣਾ। ਠੀਕ ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਹੁਣ ਤੁਸੀਂ ਦੇਖ ਸਕਦੇ ਆ ਉਵੇਂ
ਪਹਿਲੇ ਸੂਏ ਦੁੱਧ ਦਾ ਰਿਕਾਰਡ ਕਿੰਨਾ ਵੀਰ ਇਹਦਾ?
ਪਹਿਲੇ ਸੂਏ ਆਪਾਂ ਤਾਂ ਜੀ ਇਸੇ ਤਰ੍ਹਾਂ ਖਰੀਦੀ ਹੈ, ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਕੋਈ ਵੀਰ।
ਠੀਕ ਹੈ ਜੀ। ਕ੍ਰਾਸ ਬਰੀਡ ਦੀ ਹੈ ਬਾਈ, ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਹੈ ਨਾ ਬਾਈ?
ਹਾਂਜੀ,
ਬਾਡੀ ਬਣਤਰ ਦੀ ਚੰਗੀ ਹੈ ਵੀਰੇ, ਚੰਗੇ ਵਜਨ ਚ ਆ।
ਬਾਕੀ ਐਸ ਉਮੀਦ ਆ ਵੀ ਤੇਰਾਂ ਚੌਦਾਂ ਲੀਟਰ ਦੁੱਧ, ਪੰਦਰਾਂ ਤੱਕ ਵੀ।
ਠੀਕ ਹੈ ਜੀ। ਕੱਢ ਲਓ ਬਾਹਰ ਬਾਈ, ਮਾੜਾ ਤੋਰ ਵਿਖਾ ਦੀ ਬਾਈ।
ਹਾਂਜੀ ਭਾਜੀ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ, ਚੰਗੀ ਹੈ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਵੈੜ ਦਾ। ਆ ਜਾਓ ਬਾਈ ਜੀ। ਜੋ ਵੀ ਭਰਾ ਆਵੇ ਤਸੱਲੀ ਕਰਕੇ ਫੇਰ ਵੈੜ ਲੈ ਕੇ ਜਾਵੇ, ਜਾਂ ਦੋਨੇ ਕੱਟੀਆਂ ਫੇਰ ਲੈ ਕੇ ਜਾਣ। ਹਜੇ ਵੀਰੇ ਦਸਾਂ ਪੰਦਰਾਂ ਦਿਨਾਂ ਦੀ ਕੱਚੀ ਹੈ, ਦੂਜਾ ਸੂਆ ਸੂਣਾ ਵੈੜ ਨੇ, ਕ੍ਰਾਸ ਬਰੀਡ ਦੀ ਹੈ, ਤੇਰਾਂ ਕੁ ਲੀਟਰ ਦੁੱਧ ਦੀ ਆਸ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਇਹਦਾ?
ਇਹਦਾ ਆਪਾਂ ਸਤਾਈ ਹਜ਼ਾਰ ਰੁਪਏ ਡਿਮਾਂਡ ਕਰਦੇ।
ਠੀਕ ਹੈ, ਮੌਕੇ ਤੇ ਮਾਣ ਤਾਨ ਕੀਤਾ ਜਾਊ।
ਹਾਂਜੀ,
ਠੀਕ ਹੈ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਜੀ ਉਨਾਸੀ ਸੱਤ ਸੌ ਤੀਹ ਤਿਹੱਤਰ ਪੰਜ ਸੌ ਅਠਾਨਵੇਂ, ਇੱਕ ਹੈਗਾ ਜੀ ਚੁਰਾਨਵੇਂ ਛੇ ਸੌ ਇਕਵੰਜਾ ਸੋਲਾਂ ਤਿੰਨ ਸੌ ਚੁਰੰਜਾ, ਚੁਰਾਨਵੇਂ ਛੇ ਸੌ ਇਕਵੰਜਾ ਜੀ ਸੋਲਾਂ ਤਿੰਨ ਸੌ ਚੁਰੰਜਾ।
ਹਾਂਜੀ ਹਾਂਜੀ, ਇੱਕ ਵਾਰ ਫੇਰ ਬੋਲ ਦਿਓ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।